ਇਸ ਵੇਲੇ ਦੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਫਿਰੋਜ਼ਪੁਰ ਦੇ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਕਤਲ ਕੁੱਤਿਆਂ ਦੀ ਲੜਾਈ ਦੇ ਵਿੱਚ ਕੁੱਤਾ ਜਿੱਤਣ ਤੋਂ ਬਾਅਦ ਕਤਲ ਕੀਤਾ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਕੱਲ ਦੀਆਂ ਖਬਰਾਂ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਕੁੱਤਿਆਂ ਦੀਆਂ ਦੌੜਾਂ ਹੋ ਰਹੀਆਂ ਸੀ, ਜਿਸ ਦੇ ਦੌਰਾਨ ਕੁੱਤਾ ਜਿੱਤ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਪਰ ਇਸ ਤਰ੍ਹਾਂ ਨਹੀਂ ਹੋਇਆ। ਦਰਅਸਲ ਪੂਰੀ ਖਬਰ ਹੈ ਕਿ ਇਸ ਖਬਰ ਦਾ ਪੂਰਾ ਸੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਦਰਅਸਲ ਇਹ ਖਬਰ ਆ ਕਿ ਕੁੱਤਿਆਂ ਦੀਆਂ ਲੜਾਈਆਂ ਵਾਲੀ ਗੇਮ ਦੇ ਵਿੱਚ 1.5 ਸਾਲ ਪਹਿਲਾਂ ਸਤਨਾਮ ਸਿੰਘ ਚੀਮਾ ਨਾਮ ਦੇ ਲੜਕੇ ਨੇ ਦੂਜੀ ਧਿਰ ਨੂੰ ਹਰਾਇਆ ਸੀ, ਉਹਨਾਂ ਦੇ ਕੁੱਤੇ ਨੂੰ ਹਰਾਇਆ ਸੀ। ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੇ ਕੁੱਤੇ ਹੀ ਇਸ ਕੁੱਤਿਆਂ ਦੀ ਫਾਈਟ ਦੇ ਵਿੱਚ ਜਿੱਤਦੇ ਆ ਰਹੇ ਸੀ, ਪਰ ਪਹਿਲੀ ਵਾਰ 1.5 ਸਾਲ ਪਹਿਲਾਂ ਕੁੱਤਿਆਂ ਦੀਆਂ ਹੋਈਆਂ ਲੜਾਈਆਂ ਦੇ ਵਿੱਚ, ਇਸ ਖੇਡ ਦੇ ਵਿੱਚ ਸਤਨਾਮ ਸਿੰਘ ਚੀਮਾ, ਜੋ ਕਿ ਫਿਰੋਜ਼ਪੁਰ ਦੇ ਹਲਕਾ ਗੁਰੂਹਰਸਹਾਏ ਦੇ ਨਾਲ ਲੱਗਦੇ ਪਿੰਡ ਚੁੱਗਾ ਦਾ ਨੌਜਵਾਨ ਆ, ਔਰ ਸਤਨਾਮ ਸਿੰਘ ਦਾ ਕੁੱਤਾ ਇਸ ਫਾਈਟ ਦੇ ਵਿੱਚ ਜਿੱਤ ਜਾਂਦਾ ਹੈ। ਔਰ ਦੂਜੇ ਪਾਸੇ ਦੂਜੀ ਧਿਰ ਨੂੰ, ਜਿਹੜੀ ਲਗਾਤਾਰ ਕਈ ਸਾਲਾਂ ਤੋਂ ਜਿੱਤਦੀ ਆ ਰਹੀ ਸੀ, ਉਹਨਾਂ ਨੂੰ ਇਸ ਗੱਲ ਦਾ ਗੁੱਸਾ ਵੀ ਆਉਂਦਾ ਹੈ, ਪਰ ਉਹ ਗੁੱਸੇ ਨੂੰ ਬਾਹਰ ਨਹੀਂ ਕੱਢਦੇ, ਪਰ ਗੁੱਸਾ ਅੰਦਰ ਰੱਖਦੇ ਨੇ। 1.5 ਸਾਲ ਤੱਕ ਦੱਸਿਆ ਜਾ ਰਿਹਾ ਕਿ ਉਹ ਸਤਨਾਮ ਚੀਮੇ ਦੀ ਰੈਕੀ ਕਰਦੇ ਰਹੇ ਕਿ ਕਦੋਂ ਸਾਡੇ ਕਾਬੂ ਆਉਂਦਾ ਔਰ ਕਦੋਂ ਅਸੀਂ ਇਸ ਦਾ ਕਤਲ ਕਰੀਏ। ਮਿਲੀ ਸੂਤਰਾਂ ਤੋਂ ਜਾਣਕਾਰੀ ਮੁਤਾਬਕ ਹੁਣ ਚੀਮਾ ਯਾਨੀ ਕਿ ਸਤਨਾਮ ਬਰਨਾਲੇ ਗਿਆ ਸੀ। ਬਰਨਾਲੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਗਿਆ ਸੀ। ਪੱਖੋ ਕੈਂਚੀਆਂ ਦੇ ਕੋਲੇ ਜਦੋਂ ਇਹ ਖੜਾ ਸੀ ਤਾਂ ਉਹਨਾਂ ਦੇ ਵਿਅਕਤੀਆਂ ਦੇ ਵੱਲੋਂ ਗੱਡੀ ਮਾਰ ਕੇ ਇਸ ਨੂੰ ਸੁੱਟ ਲਿਆ ਜਾਂਦਾ ਹੈ। ਜਦੋਂ ਸੁੱਟ ਲਿਆ ਜਾਂਦਾ ਹੈ ਤਾਂ ਉਸ ਦੀਆਂ ਲੱਤਾਂ ਦੇ ਉੱਪਰ ਰਾੜਾਂ ਮਾਰੀਆਂ ਜਾਂਦੀਆਂ ਨੇ, ਯਾਨੀ ਕਿ ਉਸ ਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ। 20-22 ਮੁੰਡੇ ਮਗਰੋਂ ਆਉਂਦੇ ਨੇ, ਬੁਰੇ ਤਰੀਕੇ ਨਾਲ ਉਸ ਦੀ ਕੁੱਟਮਾਰ ਕਰਦੇ ਨੇ ਔਰ ਉਸ ਦਾ ਕਤਲ ਕਰ ਦਿੰਦੇ ਨੇ। ਇੰਜ ਲੱਗਦਾ ਹੈ ਕਿ ਉਸ ਦਾ ਕਤਲ ਕਰਨ ਲਈ ਹੀ ਉਹ ਆਏ ਸੀ। ਕਿੰਨੇ ਟਾਈਮ ਤੋਂ ਪਲਾਨ ਬਣਾ ਰਹੇ ਸੀ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਪਰ ਸੋਰਸਸ ਦੁਆਰਾ ਮਿਲੀ ਜਾਣਕਾਰੀ ਤੋਂ ਇਹ ਪਤਾ ਚੱਲਦਾ ਹੈ ਕਿ ਲੰਮੇ ਸਮੇਂ ਤੋਂ ਸਤਨਾਮ ਦੇ ਪਿੱਛੇ ਉਹ ਲੱਗੇ ਹੋਏ ਸੀ। ਉਹ ਇਸ ਗੱਲ ਨੂੰ ਭੁਲਾ ਨਹੀਂ ਪਾ ਰਹੇ ਸੀ ਕਿ ਸਾਡੇ ਕੁੱਤਿਆਂ ਦੀ ਫਾਈਟ ਦੇ ਵਿੱਚ ਅਸੀਂ ਹਾਰੇ ਹਾਂ, ਸਾਡਾ ਕੁੱਤਾ ਹਾਰਿਆ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੁੱਤਿਆਂ ਦੀ ਫਾਈਟ 'ਚ ਉਹਨਾਂ ਦੇ ਕੁੱਤੇ ਜਿੱਤਦੇ ਆਉਂਦੇ ਸੀ। ਔਰ ਇਹ 1.5 ਸਾਲ ਪਹਿਲਾਂ ਜੋ ਫਾਈਟ ਹੁੰਦੀ ਆ, ਉਸ ਫਾਈਟ ਦੇ ਵਿੱਚ ਸਤਨਾਮ ਚੀਮੇ ਦਾ ਕੁੱਤਾ ਜਿੱਤਦਾ ਹੈ। ਇਸ ਲਈ ਰੰਜਿਸ਼ ਆਪਣੇ ਦਿਮਾਗ ਦੇ ਵਿੱਚ ਉਹਨਾਂ ਦੇ ਵੱਲੋਂ ਰੱਖੀ ਗਈ ਸੀ। ਇਹ ਜਿਹੜੀਆਂ ਕੁੱਤਿਆਂ ਦੀ ਲੜਾਈ ਗੇਮ ਚੱਲਦੀ ਹੈ ਤਾਂ ਇਹ ਮਾਨਸੇ ਦੇ ਲਾਗੇ ਦੱਸਿਆ ਜਾ ਰਿਹਾ ਕਿ 1.5 ਸਾਲ ਪਹਿਲਾਂ ਉੱਥੇ ਹੁੰਦੀ ਆ, ਪਰ 1.5 ਸਾਲ ਤੋਂ ਬਾਅਦ ਇੱਕ ਗਰੁੱਪ ਸਾਂਝਾ ਬਣਿਆ ਹੁੰਦਾ, ਜਿਵੇਂ WhatsApp group ਅੱਜ ਦੇ ਸਮੇਂ 'ਚ ਵੀ ਆ, ਔਰ ਉਸ ਗਰੁੱਪ ਦੇ ਵਿੱਚ ਦੱਸਦੇ ਆ ਕਿ ਕੋਈ ਗਾਲੀ ਗਲੋਚ ਵੀ ਪਿਛਲੇ ਬੀਤੇ ਦਿਨਾਂ 'ਚ ਹੋਇਆ, ਗੁੱਸੇ ਗੁਸਾਈ ਵੀ ਇੱਕ ਦੂਜੇ ਨਾਲ ਹੋਈ ਆ। ਉਸ ਤੋਂ ਬਾਅਦ ਜਿਹੜਾ ਕੀ ਆ ਉਸ ਦਾ ਕਤਲ ਹੋ ਜਾਂਦਾ ਹੈ। ਜਦੋਂ ਕੱਲ ਕਤਲ ਹੁੰਦਾ ਹੈ ਤਾਂ ਉਸ ਤੋਂ ਬਾਅਦ ਟੀਵੀ ਚੈਨਲਾਂ ਦੇ ਉੱਪਰ ਇਹ ਖਬਰਾਂ ਚੱਲਦੀਆਂ ਨੇ ਕਿ ਕੁੱਤਿਆਂ ਦੀ ਦੌੜ ਦੇ ਵਿੱਚ ਜਿਹੜਾ ਕੁੱਤਾ ਜਿੱਤ ਜਾਂਦਾ ਹੈ ਔਰ ਚੀਮੇ ਨੂੰ, ਸਤਨਾਮ ਨੂੰ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਕਰੀਬਨ ਮੀਡੀਆ ਦੇ ਉੱਪਰ ਇਹ ਖਬਰਾਂ ਚੱਲਦੀਆਂ ਨੇ, ਪਰ ਤੁਹਾਨੂੰ ਦੱਸ ਦਈਏ ਬਿਲਕੁਲ ਖਬਰਾਂ ਗਲਤ ਨੇ, ਇਸ ਤਰ੍ਹਾਂ ਦਾ ਕੁਝ ਵੀ ਨਹੀਂ। ਦਰਅਸਲ ਇਹ ਕੁੱਤਿਆਂ ਦੀ ਦੌੜ ਨਹੀਂ ਸੀ, ਇਹ ਕੁੱਤਿਆਂ ਦੀ ਫਾਈਟ ਸੀ। ਕੁੱਤਿਆਂ ਦੀ ਫਾਈਟ ਦੇ ਵਿੱਚ, ਔਰ ਉਹ ਵੀ 1.5 ਸਾਲ ਪਹਿਲਾਂ ਹੋਈ ਸੀ, 1.5 ਸਾਲ ਬਾਅਦ ਹੁਣ ਉਸ ਦਾ ਕਤਲ ਕੀਤਾ ਹੈ। ਇਸ ਦੇ ਜਿਹੜੀ ਰਿਲੇਟਡ ਜਾਣਕਾਰੀ ਆ ਉਹ ਇਹ ਮਿਲੀ ਆ ਕਿ ਉੱਥੋਂ ਦੇ ਐਸਐਸਪੀ ਦੁਆਰਾ, ਪੁਲਿਸ ਵਿਭਾਗ ਦੁਆਰਾ ਜਿਹੜਾ ਅਣਪਛਾਤੇ ਔਰ ਬਾਈ ਨੇਮ ਵੀ ਲੋਕਾਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ। ਹੁਣ ਉਹਨਾਂ ਦੀ ਭਾਲ ਜਿਹੜੀ ਆ ਉਹ ਜਾਰੀ ਕਰ ਦਿੱਤੀ ਆ। ਪਰ ਦੂਜੇ ਪਾਸੇ ਘਰ ਝਾਤ ਮਾਰੀਏ ਤਾਂ ਸਤਨਾਮ ਚੀਮਾ ਦੇ ਘਰ ਉਸ ਦੀ 5 ਸਾਲ ਦਾ ਬੇਟਾ ਔਰ 9 ਸਾਲ ਦੀ ਬੇਟੀ ਦੱਸੀ ਜਾ ਰਹੀ ਹੈ। ਪਿਛਲੇ ਕਰੀਬ 1.5 ਸਾਲ ਤੋਂ ਜਿਹੜਾ ਚੀਮਾ ਉਹ ਕੁੱਤਿਆਂ ਦੀਆਂ ਜਿਹੜੀਆਂ ਲੜਾਈ ਨਹੀਂ ਕਰਵਾ ਰਿਹਾ ਸੀ, ਯਾਨੀ ਕਿ ਕਿਸੇ ਵੀ ਗੇਮ ਦੇ ਵਿੱਚ ਨਹੀਂ ਜਾ ਰਿਹਾ ਸੀ, ਪਰ ਉਹ ਸ਼ੌਕੀਨ ਸੀ ਮਹਿੰਗੇ ਕੁੱਤੇ, ਵਧੀਆ ਨਸਲ ਦੇ ਕੁੱਤੇ ਪਾਲਣ ਦਾ, ਰੱਖਣ ਦਾ ਸ਼ੌਕੀਨ ਸੀ। ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵੀ ਜਿਹੜੀਆਂ ਉਹਨਾਂ ਦੇ ਪਰਸਨਲ ਹੈਂਡਲ ਦੇ ਉੱਪਰ ਪਈਆਂ ਹੋਈਆਂ ਨੇ, ਜਿੱਥੋਂ ਇਹ ਸਿੱਧ ਹੁੰਦਾ ਹੈ ਦੇਖਣ ਮੁਤਾਬਕ ਕਿ ਵਾਕਈ ਕਾਫੀ ਜ਼ਿਆਦਾ ਸ਼ੌਕੀਨ ਸੀ ਸਤਨਾਮ ਚੀਮਾ ਜੋ ਕਿ ਕੁੱਤਿਆਂ ਦਾ। ਪਰ ਅੱਜ ਉਹਨਾਂ ਉਸ ਸ਼ੌਂਕ ਨੇ, ਉਸ ਸ਼ੌਂਕ ਦੇ ਨਾਲ ਖੇਡੀ ਇਸ ਗੇਮ ਦੇ ਵਿੱਚ ਹੀ ਜਿੱਤੇ ਉਸ ਦੇ ਕੁੱਤੇ ਦੁਆਰਾ ਹੀ ਇੱਕ ਰੰਜਿਸ਼ ਬਣੀ, ਜਿਸ ਨੇ ਅੱਜ ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ। ਕਿੰਨੇ ਟਾਈਮ ਤੋਂ ਰੰਜਿਸ਼ ਰੱਖ ਕੇ ਉਹ ਵਿਅਕਤੀ ਬੈਠੇ ਸੀ, ਪਰ ਅੱਜ ਆਖਿਰਕਾਰ ਉਹਨਾਂ ਨੂੰ ਮੌਕਾ ਮਿਲਿਆ ਔਰ ਉਹਨਾਂ ਨੇ ਕਤਲ ਕਰ ਦਿੱਤਾ। ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ 1.5 ਸਾਲ ਪੁਰਾਣੀ ਰੰਜਿਸ਼ ਆ, ਚਲੋ ਰੰਜਿਸ਼ ਸੀ ਛੱਡੋ, ਬਹੁਤ ਸਮਾਂ ਹੋ ਗਿਆ, ਇਸ ਚੀਜ਼ ਨੂੰ ਭੁੱਲ ਜਾਣਾ ਚਾਹੀਦਾ ਸੀ। ਪਰ ਇੱਕ ਨਿੱਕੀ ਜੀ ਗੱਲ, ਇੱਕ ਰੰਜਿਸ਼ ਦਿਲ ਦੇ ਵਿੱਚ ਰੱਖੀ, ਸਿਰਫ ਹਾਰ ਨੂੰ ਲੈ ਕੇ ਇੱਕ ਨੌਜਵਾਨ ਦਾ ਕਤਲ ਕਰ ਦੇਣਾ ਕਿਤੇ ਨਾ ਕਿਤੇ ਬਹੁਤ ਨਿੰਦਣਯੋਗ ਇਹ ਘਟਨਾ ਹੈ। ਦੂਜੇ ਪਾਸੇ ਸਤਨਾਮ ਦੇ ਬੇਟਾ ਔਰ ਬੇਟੀ ਪਰਿਵਾਰਕ ਮੈਂਬਰ ਨੇ, ਰੋ ਰੋ ਬੁਰਾ ਹਾਲ ਹੈ ਪਰਿਵਾਰਕ ਮੈਂਬਰਾਂ ਦਾ। ਪਿੰਡ ਦੇ ਲੋਕ, ਸਰਪੰਚ, ਉਹਨਾਂ ਦੀ ਲਾਸ਼ ਜਿਹੜੀ ਆ ਉਹ ਨਜ਼ਦੀਕੀ ਹਸਪਤਾਲ ਮਾਨਸਾ ਦੱਸਿਆ ਜਾ ਰਿਹਾ, ਉਹ ਬਰਨਾਲਾ ਦੱਸਿਆ ਜਾ ਰਿਹਾ ਸੌਰੀ, ਉੱਥੇ ਉਹਨਾਂ ਦੀ ਲਾਸ਼ ਨੂੰ ਜਿਹੜਾ ਮੋਰਚਰੀ ਦੇ ਵਿੱਚ ਰੱਖ ਦਿੱਤਾ ਗਿਆ ਸੀ ਔਰ ਅੱਜ ਪੋਸਟਮਾਰਟਮ ਦੱਸਿਆ ਜਾ ਰਿਹਾ ਹੈ ਕਿ ਅੱਜ ਪੋਸਟਮਾਰਟਮ ਤੋਂ ਬਾਅਦ ਉਹਨਾਂ ਦੀ ਲਾਸ਼ ਉਹਨਾਂ ਦੇ ਘਰ ਲਿਆਂਦੀ ਜਾਏਗੀ ਔਰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਪਰ ਉਹਨਾਂ ਨੇ ਤਾਂ ਦੋ ਪਲ ਦੇ ਲਈ ਉਸ ਦਾ ਕਤਲ ਕਰਤਾ, ਗੁੱਸਾ ਠੰਡਾ ਕਰਨ ਦੇ ਲਈ ਕਿ ਅਸੀਂ ਹਾਰੇ ਸੀ, ਇਹ ਜਿੱਤਿਆ ਸੀ। ਪਰ ਜ਼ਿੰਦਗੀ ਉਹਨਾਂ ਦੀ ਵੀ ਤਬਾਹ ਹੋ ਚੁੱਕੀ ਹੈ, ਕਿਉਂਕਿ ਸਾਰੀ ਜ਼ਿੰਦਗੀ ਹੁਣ ਜੇਲ੍ਹ ਦੇ ਵਿੱਚ ਕੱਟਣੀ ਪਏਗੀ। ਦੂਜੇ ਪਾਸੇ ਸਤਨਾਮ ਦਾ ਵੀ ਘਰ ਬਿਲਕੁਲ ਤਬਾਹ ਕਰਤਾ ਹੈ, ਜਿੱਥੇ ਕਿ ਸਤਨਾਮ ਜਿਹੜਾ ਕੀ ਆ ਇਸ ਗੇਮ ਤੋਂ ਵੀ ਦੂਰ ਦੱਸਿਆ ਜਾ ਰਿਹਾ ਸੀ ਕਿ ਹੁਣ ਕਾਫੀ ਸਮੇਂ ਤੋਂ ਖੇਤੀ ਦਾ ਕੰਮ ਕਰਦਾ ਸੀ, ਖੇਤੀਬਾੜੀ ਕਰਦਾ ਸੀ, ਆਪਣੇ ਘਰ ਦੇ ਵਿੱਚ, ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ, ਬਾਹਰ ਕੋਈ ਵੀ ਕੰਮਕਾਰ ਨਹੀਂ ਜਾਂਦਾ ਸੀ ਔਰ ਨਾ ਕਰਦਾ ਸੀ। ਇਹ ਸੂਤਰਾਂ ਦੁਆਰਾ ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ। ਪਰ ਉਸ ਦਾ ਕਤਲ ਕਰ ਦੇਣਾ ਕਿਤੇ ਨਾ ਕਿਤੇ ਬੜੀ ਨਿੰਦਣਯੋਗ ਘਟਨਾ ਹੈ। ਔਰ ਅੱਜ ਦੀ ਨੌਜਵਾਨੀ ਨੂੰ ਦੇਖਿਆ ਜਾਵੇ ਤਾਂ ਨਿੱਕੀ ਜੀ ਗੱਲ, ਇੰਜ ਕਹਿ ਲਈਏ ਕਿ ਰੋਡ ਤੇ ਜਾ ਰਹੇ ਹੋ, ਅਗਰ ਹਾਰਨ ਤੁਸੀਂ ਮਾਰਤਾ ਤਾਂ ਉਸ ਹਾਰਨ ਵੱਜੇ ਨੂੰ ਲੈ ਕੇ ਵੀ ਗੁੱਸਾ ਕਰਕੇ ਗੋਲੀਆਂ ਚਲਾ ਦਿੰਦੇ ਨੇ, ਗੁੱਸਾ ਕਰਕੇ ਵੀ ਗੱਡੀਆਂ ਭੰਨਣ ਤੋੜਨ ਤੇ ਆ ਜਾਂਦੇ ਨੇ। ਇੰਨਾ ਕੁ ਜ਼ਿਆਦਾ ਗੁੱਸਾ ਵੱਧ ਚੁੱਕਿਆ, ਸਹਿਣਸ਼ੀਲਤਾ ਬਿਲਕੁਲ ਖਤਮ ਹੋ ਚੁੱਕੀ ਹੈ ਔਰ ਸਹਿਣਸ਼ੀਲਤਾ ਖਤਮ ਦੀ ਹੀ ਆ ਨਿਸ਼ਾਨੀ ਹੈ ਜਿਹੜਾ ਕਿ ਇਸ ਸਤਨਾਮ ਚੀਮੇ ਦਾ ਕਤਲ ਕਰ ਦਿੱਤਾ ਗਿਆ। ਨਹੀਂ ਤਾਂ ਤਾਜ਼ੀ ਘਟਨਾ ਹੋਵੇ ਫਿਰ ਵੀ ਮੰਨੀਏ ਕਿ ਗੁੱਸਾ ਸੀ ਮੌਕੇ ਤੇ ਜਿਹੜਾ ਉਸ ਨੂੰ ਉਸ ਦਾ ਕਤਲ ਕੀਤਾ, ਪਰ ਗੁੱਸਾ 1.5 ਸਾਲ ਪੁਰਾਣਾ ਸੀ। ਪੁਰਾਣਾ 1.5 ਸਾਲ ਗੁੱਸੇ ਨੇ ਕਿਵੇਂ 1.5 ਸਾਲ ਬਾਅਦ ਇੱਕ ਛੋਟੇ ਛੋਟੇ ਬੱਚਿਆਂ ਦੇ ਪਿਓ ਦਾ ਕਤਲ ਕਰ ਦਿੱਤਾ। ਕਿਸ ਤਰੀਕੇ ਨਾਲ ਗੁੱਸਾ ਆਪਣੇ ਦਿਲ ਦੇ ਵਿੱਚ ਹਰ ਰੋਜ਼ ਸਾਂਭ ਕੇ ਰੱਖਦੇ ਹੋਣਗੇ ਉਹ ਲੋਕ ਔਰ ਜਦੋਂ ਉਹ ਦਾਅ ਲੱਗਣ ਦੀ ਤਾਂਘ ਦੇ ਵਿੱਚ ਹੋਣਗੇ, ਪਰ ਹੁਣ ਜਦੋਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਬੀਤੇ ਦਿਨ ਹੀ ਜਾਂਦਾ ਤਾਂ ਉਸ ਤੋਂ ਬਾਅਦ ਅਗਲੇ ਦਿਨ ਉਸ ਦਾ ਜਿਹੜਾ ਬਾਜ਼ਾਰ ਦੇ ਵਿੱਚ ਉੱਥੇ ਕਤਲ ਕਰ ਦਿੱਤਾ ਜਾਂਦਾ। ਇੰਨਾ ਬੇਰਹਿਮੀ ਦੇ ਨਾਲ ਉਸ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ ਕਿ ਉਸ ਦੀ ਜਾਨ ਕੱਢ ਦਿੱਤੀ ਜਾਂਦੀ ਹੈ ਉੱਥੇ ਹੀ। ਇਹ ਹਾਲਾਤ ਜਿਹੜੇ ਨੇ ਇਹ ਪੰਜਾਬ ਦੇ ਨੇ, ਹਾਲਾਤ ਜਿਹੜੇ ਨੇ ਇਹ ਫਿਰੋਜ਼ਪੁਰ ਦੇ ਨੌਜਵਾਨ ਦੇ ਬਰਨਾਲਾ ਦੇ ਵਿੱਚ ਬਣੇ ਨੇ, ਜਿੱਥੇ ਉਸ ਦਾ ਕਤਲ ਬੇਰਹਿਮੀ ਦੇ ਨਾਲ ਕਰ ਦਿੱਤਾ ਗਿਆ ਹੈ। ਔਰ ਦੂਜੇ ਪਾਸੇ ਦੱਸ ਦਈਏ ਕਿ ਇਸ ਖੇਡ ਦਾ ਤਾਂ ਸ਼ੌਕੀਨ ਸਤਨਾਮ ਚੀਮਾ ਸੀਗਾ, ਪਰ ਦੂਜੇ ਪਾਸੇ ਵਾਲੀਬਾਲ ਦਾ ਵੀ ਚੰਗਾ ਖਿਡਾਰੀ ਸੀਗਾ। ਹਾਲਾਂਕਿ ਮਹਿੰਗੇ ਕੁੱਤੇ, ਲੱਖਾਂ ਦੇ ਕੁੱਤੇ ਰੱਖਣ ਦਾ ਸ਼ੌਕੀਨ ਸੀ, ਕੁੱਤੇ ਪਾਲਣ ਦਾ ਸ਼ੌਕੀਨ ਸੀ, ਪਰ ਨਾਲ ਦੀ ਨਾਲ ਗਰਾਊਂਡ ਦੇ ਵਿੱਚ ਵਾਲੀਬਾਲ ਖੇਡਣ ਦਾ ਵੀ ਸ਼ੌਕੀਨ ਸੀ, ਕਿਉਂਕਿ ਖੇਡਾਂ ਦੇ ਨਾਲ ਜੁੜਿਆ ਸੀ, ਚੰਗੀ ਹਾਈਟ ਸੀ, ਕੱਦ ਕਾਠ ਸੀਗਾ ਔਰ ਵਾਕਿਆ ਹੀ ਪਲੇਅਰਾਂ ਦੀ ਦੁਨੀਆ ਦੇ ਵਿੱਚ ਉਹ ਆਪਣਾ ਨਾਮ ਵੱਖਰਾ ਬਣਾਉਣਾ ਚਾਹੁੰਦਾ ਸੀ। ਪਰ ਇਹ ਵੀ ਉਹਦੇ ਦੋਸਤ ਮਿੱਤਰ ਦੱਸਦੇ ਨੇ ਕਿ ਜਦੋਂ ਉਦੋਂ ਲੜਾਈ ਝਗੜਾ ਹੋਇਆ, ਕਿਉਂਕਿ 1.5 ਸਾਲ ਪਹਿਲਾਂ ਜਿਹੜਾ ਲੜਾਈ ਝਗੜਾ ਹੋਇਆ ਸੀ, ਕਿ ਉਹ ਲੜਾਈ ਝਗੜਾ ਹੋਣ ਤੋਂ ਬਾਅਦ ਜਿਹੜਾ ਉਸਨੇ ਇਸ ਚੀਜ਼ ਵੱਲ ਧਿਆਨ ਘਟਾ ਦਿੱਤਾ ਸੀ, ਘਰ ਵੱਲ ਧਿਆਨ ਦੇਣਾ ਸ਼ੁਰੂ ਕਰਤਾ ਸੀ। ਸ਼ਾਦੀ ਹੋ ਗਈ, ਬੱਚੇ ਸੀ ਸਾਰਾ, ਲੇਕਿਨ ਉਧਰ ਧਿਆਨ ਦੇਣਾ ਜ਼ਿਆਦਾ ਸ਼ੁਰੂ ਕਰਤਾ ਸੀ, ਖੇਤੀਬਾੜੀ ਕਰਨੀ ਸ਼ੁਰੂ ਕਰਤੀ ਸੀ। ਪਰ ਫਿਰ ਵੀ ਉਹ ਜਿਹੜੇ ਰੰਜਿਸ਼ ਰੱਖੀ ਹੋਈ ਸੀ ਜਿਨ੍ਹਾਂ ਨੇ ਦਿਲ ਦੇ ਵਿੱਚ, ਪਰ ਉਹਨਾਂ ਦੀ ਰੰਜਿਸ਼ ਉਹਨਾਂ ਨੇ ਪੂਰੀ ਕਰਨ ਦੇ ਲਈ ਇਹ ਕਾਰਨਾਮਾ ਕੀਤਾ, ਜਿਸ ਤੋਂ ਬਾਅਦ ਅਤੀ ਨਿੰਦਨਯੋਗ ਇਹ ਘਟਨਾ ਕਹੀ ਜਾ ਸਕਦੀ ਆ। ਹਾਲਾਂਕਿ ਬਹੁਤ ਸਾਰੇ ਇਹੋ ਜਿਹੇ ਨੌਜਵਾਨ ਨੇ ਜਿਨ੍ਹਾਂ ਦਾ ਇਸੇ ਤਰੀਕੇ ਨਾਲ ਹੀ ਰੰਜਿਸ਼ਾਂ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ। ਸੰਦੀਪ ਅੰਬੀਆਂ ਦੀ ਗੱਲ ਕਰੀਏ ਤਾਂ ਉਸ ਦਾ ਵੀ ਕਬੱਡੀ ਦੇ ਗਰਾਊਂਡ ਦੇ ਵਿੱਚ ਇਸੇ ਤਰੀਕੇ ਨਾਲ ਕਤਲ ਕਰ ਦਿੱਤਾ ਸੀ, ਕਿਉਂਕਿ ਉਹ ਵੀ ਖੇਡਣ ਦੇ ਵਿੱਚ ਕਾਫੀ ਚੰਗਾ ਸੀ। ਜਦੋਂ ਦੂਸਰੀ ਧਿਰ ਹਾਰਦੀ ਆ ਤਾਂ ਖੁਸ਼ੀ-ਖੁਸ਼ੀ ਹਾਰ ਮਨਜ਼ੂਰ ਕਰ ਲੈਣੀ ਚਾਹੀਦੀ ਆ, ਪਰ ਪੰਜਾਬ ਦੇ ਵਿੱਚ ਪਤਾ ਨਹੀਂ ਕਿਹੋ ਜਿਹੀ ਹਵਾ ਵਗੀ ਆ ਕਿ ਹਾਰ ਬਰਦਾਸ਼ਤ ਤੱਕ ਨਹੀਂ ਹੁੰਦੀ ਲੋਕਾਂ ਤੋਂ, ਪਰ ਉਸ ਤੋਂ ਬਾਅਦ ਕਤਲ ਵੱਢਾਂ ਟੁੱਕਾਂ ਤੇ ਆ ਜਾਂਦੇ ਨੇ, ਗੋਲੀਆਂ ਚਲਾਉਣ ਤੇ ਆ ਜਾਂਦੇ ਨੇ। ਸੰਦੀਪ ਨੰਗਲ ਅੰਬੀਆਂ ਦਾ ਵੀ ਕਤਲ ਕੀਤਾ ਸੀ, ਛੋਟਾ ਜਿਹਾ ਬੱਚਾ ਸੀ ਉਸ ਦਾ, ਜਦੋਂ ਅੰਤਿਮ ਦੇਹ ਨੂੰ ਜਿਹੜਾ ਚਿਖਾ ਨੂੰ ਅੱਗ ਲਾਉਂਦਾ ਨਜ਼ਰ ਆ ਰਿਹਾ ਸੀ, ਉਹ ਉਸ ਦਾ ਬੇਟਾ ਛੋਟੀ ਜੀ ਉਮਰ ਦਾ ਸੀ। ਪਰ ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਪਿਓ, ਮਾਵਾਂ ਦੇ ਪੁੱਤ ਲਗਾਤਾਰ ਇਸੇ ਚੀਜ਼ ਦੇ ਵੱਲੋਂ ਮਾਰ ਦਿੱਤੇ ਜਾਂਦੇ ਨੇ ਕਿ ਉਹਨਾਂ ਨੂੰ ਗੁੱਸਾ ਹੁੰਦਾ ਹੈ। ਇੱਕ ਪਲ ਦਾ ਗੁੱਸਾ ਅਗਲੇ ਦਾ ਘਰ ਵੀ ਤਬਾਹ ਕਰਦਾ ਹੈ ਔਰ ਆਪਦਾ ਘਰ ਤਾਂ ਤਬਾਹ ਹੁੰਦਾ ਹੀ ਆ। ਜਿਹੜੇ ਬੰਦੇ ਕਤਲ ਕਰ ਦਿੰਦੇ ਨੇ ਉਹਨਾਂ ਦਾ ਘਰ ਵੀ ਤਬਾਹ ਹੁੰਦਾ ਹੈ, ਕਿਉਂਕਿ ਜਦੋਂ ਕਤਲ ਕਰ ਦਿੱਤਾ, ਫਿਰ ਸਾਰੀ ਜ਼ਿੰਦਗੀ ਜੇਲ੍ਹ ਦੀਆਂ ਰੋਟੀਆਂ ਉਹਨਾਂ ਨੂੰ ਵੀ ਖਾਣੀਆਂ ਪੈਂਦੀਆਂ ਨੇ। ਹੁਣ ਫਿਲਹਾਲ ਦੀ ਘੜੀ ਅੱਜ ਅੰਤਿਮ ਸੰਸਕਾਰ ਹੁੰਦਾ, ਕੱਲ ਅੰਤਿਮ ਸੰਸਕਾਰ ਹੁੰਦਾ, ਇਸ ਬਾਬਤ ਤਾਂ ਹਜੇ ਕੁਝ ਨਹੀਂ ਪਤਾ, ਲੇਕਿਨ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਮਾਪੇ, ਪਰਿਵਾਰ, ਪਿੰਡ ਦੇ ਲੋਕ ਉਹਨਾਂ ਦੀ ਮ੍ਰਿਤਕ ਦੇਹ ਨੂੰ ਜਿਹੜਾ ਪੋਸਟਮਾਰਟਮ ਦੇ ਲਈ ਗਏ ਨੇ, ਹਸਪਤਾਲ ਪੋਸਟਮਾਰਟਮ ਹੋ ਰਿਹਾ ਹੈ ਔਰ ਪੋਸਟਮਾਰਟਮ ਤੋਂ ਬਾਅਦ ਜਿਹੜਾ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਚੁੱਗੇ ਪਿੰਡ, ਜੋ ਕਿ guruharsahai ਦੇ ਵਿੱਚ ਆ, ਉੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾਏਗਾ ਔਰ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ। ਬੜੀ ਮੰਦਭਾਗੀ ਖਬਰ ਆ। ਅਗਰ ਇਸ ਬਾਬਤ ਤੁਸੀਂ ਵੀ ਕੋਈ ਵਿਚਾਰ ਆਪਣੇ ਲਿਖਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ।